ਉਹ ਪ੍ਰਦੀਪ ਜੀ, ਆਹ ਕੀ ਲੱਭੀ ਜਾਂਦੇ ਉਹਨਾਂ ਚੋਂ?
ਉਹ ਲੱਭ ਨਹੀਂ ਰਿਹਾ ਮੇਰੇ ਵੀਰ, ਗੋਲਡੀ ਭਰਾ, ਲੱਭ ਨਹੀਂ ਰਿਹਾ ਮੈਂ। ਡਿਜ਼ਾਈਨ ਸੈੱਟ ਬਾਈ ਸੈੱਟ ਕਰਿਆ, ਕਲਰ ਹੀ ਇੰਨੇ ਇੱਕ ਡਿਜ਼ਾਈਨ 'ਚ ਯਾਰ।
ਅੱਛਾ ਜੀ।
ਜਿਵੇਂ ਕਿ ਆਹ ਆਰਟੀਕਲ ਹੈ, ਬੋਟਮ ਤੇ ਵਰਕ ਵਾਲਾ।
ਇਹਨਾਂ ਕਲਰ ਇੱਕ ਦੋ ਦੋ ਆਇਆ ਕਿ ਚਾਰ ਚਾਰ ਆਇਆ?
ਨਹੀਂ ਨਹੀਂ, 10 10, 15 15 ਕਲਰ ਆ। ਬੋਟਮ ਹੈ ਵੀਰ ਜੀ, ਆਹ ਬੋਟਮ ਹੈ, ਆਹ ਸ਼ਰਟ ਹੈ, ਨਾਲ ਦੁਪੱਟਾ। ਰੇਟ ਹੈ 1050 ਰੁਪਏ ਦਾ। ਡਿਜ਼ਾਈਨ ਦੇਖ ਵੀਰੇ, ਡਿਜ਼ਾਈਨ ਚੈੱਕ ਕਰਨੇ ਕਿ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਏ ਆਪਾਂ, ਬਹੁਤ ਹੀ ਘੱਟ ਰੇਟਾਂ ਤੇ ਲੈ ਕੇ ਆਏ ਡਿਜ਼ਾਈਨ। 1050 ਰੁਪਏ ਦੇ ਰੇਂਜ 'ਚ ਭਾਜੀ ਆਹ ਵਾਲਾ ਡਿਜ਼ਾਈਨ, ਜਿਹੜਾ ਗਲੇ ਤੇ ਟਾਈ ਪੱਟੀ ਬਣੀ ਹੈ, 1050 ਰੁਪਏ 'ਚ। ਬਹੁਤ ਕਲਰ ਆਏ ਨੇ ਵੀਰੇ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਨੇ, 1050 ਰੁਪਏ ਦੇ ਡਿਜ਼ਾਈਨ ਆਏ ਨੇ। ਜਿੰਨੇ ਡਿਜ਼ਾਈਨ ਦਿਖਾ ਰਿਹਾ ਮੈਂ ਤੁਹਾਨੂੰ ਗਲੇ ਤੇ ਟਾਈ ਪੱਟੀ ਵਾਲੇ, ਟਾਈ ਪੱਟੀ ਵਾਲੇ, ਬੋਟਮ ਤੇ ਵਰਕ ਵਾਲੇ, 1050 ਰੁਪਏ। ਉਸ ਤੋਂ ਆ ਗਿਆ ਭਾਈ ਰਾਮਟੈਕਸ ਦਾ ਬ੍ਰਾਂਡ। ਕਈ ਬ੍ਰਾਂਡ ਆਏ ਨੇ ਆਪਣੇ ਕੋਲ, ਸਾਰਾ ਮਾਲ ਡਿਸਕਾਊਂਟ ਤੇ ਲੱਗਾ ਹੋਇਆ ਆਪਣੇ ਕੋਲ। ਜਿੰਨੇ ਡਿਜ਼ਾਈਨ ਆਏ ਨੇ, ਸਾਰੇ ਡਿਸਕਾਊਂਟ ਤੇ ਲੱਗੇ ਆ, 50% ਡਿਸਕਾਊਂਟ ਤੇ। ਜਿੰਨਾ ਸਟਾਕ ਦਿਖਾ ਰਿਹਾ, ਆਹ ਨਵਾਂ ਸਟਾਕ ਹੈ ਵੀਰੇ ਬਰਬਰੀ ਦਾ। ਆਹ ਬਰਬਰੀ ਦਾ ਸਟਾਕ ਆ ਚੁੱਕਿਆ ਆਪਣੇ ਕੋਲੋਂ, ਬਹੁਤ ਹੀ ਘੱਟ ਰੇਟਾਂ ਤੇ 50% ਡਿਸਕਾਊਂਟ ਤੇ। ਕਲਰ ਬਹੁਤ ਪਿਆਰੇ ਪਿਆਰੇ, ਹੈਂਡ ਵਰਕ ਦੇ ਉੱਪਰ ਬਰਬਰੀ ਹੈ ਗੋਲਡੀ ਭਾਜੀ, ਹੈਂਡ ਵਰਕ ਦੇ ਉੱਪਰ। ਇੱਧਰ ਨਿਗਾਹ ਮਾਰੋ ਗੋਲਡੀ ਭਾਜੀ, ਆਹ ਸਾਰਾ ਸਟਾਕ ਨਵਾਂ ਪਿਆ ਵੀਰੇ। ਜਿੰਨਾ ਸਟਾਕ ਪਿਆ ਨਾ, ਆਹ ਸਾਰਾ ਨਵਾਂ ਸਟਾਕ ਹੈ। ਉਹ ਜਿੰਨਾ ਮਾਲ ਪਿਆ, ਸਭ ਕੰਪਨੀਆਂ ਦਾ ਮਾਲ ਹੈ। ਰਾਮਟੈਕਸ ਦਾ ਬ੍ਰਾਂਡ ਹੈ, ਏਕੇ ਦਾ ਬ੍ਰਾਂਡ ਹੈ। ਇੱਧਰ ਨਿਗਾਹ ਮਾਰ ਲਓ ਭਾਜੀ, ਆਇਓ। ਆਹ ਸਾਰਾ ਮਾਲ ਗਰਮੀਆਂ ਦਾ ਮਾਲ ਹੈ ਭਾਜੀ, 50% ਡਿਸਕਾਊਂਟ ਤੇ। ਇੰਨੇ ਸੋਹਣੇ ਸੋਹਣੇ ਡਿਜ਼ਾਈਨ, ਮੈਂ ਨਹੀਂ ਕਹਿੰਦਾ ਕਿੱਥੇ ਮਿਲਣਗੇ ਭਾਜੀ। ਆਹ ਡਿਜ਼ਾਈਨ ਚੈੱਕ ਕਰੋ ਮੇਰੇ ਵੀਰ, ਸੈਂਪਲ ਚੈੱਕ ਕਰ, ਟਾਈ ਪੱਟੀ ਨਾਲ, ਬਹੁਤ ਹੀ ਘੱਟ ਰੇਟਾਂ ਦੇ ਵਿੱਚ ਜੀ। ਆਹ ਡਿਜ਼ਾਈਨ ਬਹੁਤ ਘੱਟ ਰੇਟ ਵੀਰੇ। ਆਹ ਡਿਜ਼ਾਈਨ ਚੈੱਕ ਆਹ ਦੇਖੋ, 1950 ਰੁਪਏ ਦਾ, ਫੁੱਲ ਲੰਬਾਈ ਦੇ ਨਾਲ ਹੈ ਗੋਲਡੀ ਭਾਜੀ, ਫੁੱਲ ਲੰਬਾਈ ਦੇ ਨਾਲ ਬਹੁਤ ਹੀ ਸੋਹਣੇ ਸੋਹਣੇ ਬ੍ਰਾਂਡ ਲੈ ਕੇ ਆਏ ਆ। ਫੈਂਸੀ ਦੁਪੱਟਾ ਕੋਟਨ ਦਾ, 50% ਆਫ ਤੇ ਵੀਰੇ, 50% ਡਿਸਕਾਊਂਟ ਤੇ। ਬਸ ਆਪਣੀ ਇੱਕੋ ਰਿਕੁਐਸਟ ਹੈ, ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਮੈਂ ਲੈ ਕੇ ਆਇਆ ਕਾਟਨ ਦਾ ਸੂਟ, ਬਹੁਤ ਹੀ ਸ਼ਾਨਦਾਰ, ਮਿਡਲ ਦੇ ਵਰਕ ਵਾਲੇ, ਬਹੁਤ ਹੀ ਪਾਰਟੀ ਵੇਅਰ ਸੂਟ ਹੈ। ਤੁਸੀਂ ਯਕੀਨ ਮੰਨਿਓ, ਜੋ ਬਾਜ਼ਾਰ 'ਚ 1500, 2000 ਰੁਪਏ ਵਿਕਣਾ, ਕਹਿੰਦੇ ਭਾਜੀ ਆਪਣੇ ਕੋਲ ਬਹੁਤ ਘੱਟ ਰੇਟ।
ਕੀ ਰੇਟ ਦਾ ਆ ਗਿਆ ਜੀ?
ਬਹੁਤ ਘੱਟ ਰੇਟ ਹੈ ਭਾਜੀ। ਆਹ ਦੇਖੋ।
ਦੱਸੋ ਪ੍ਰਦੀਪ ਜੀ, ਕੀ ਰੇਟ ਆਹ ਵਾਲਾ ਸੂਟ?
ਇਹ 950 ਰੁਪਏ ਦਾ ਆ ਗਿਆ ਵੀਰ ਜੀ। 950 ਰੁਪਏ ਦਾ ਭਾਜੀ, 950 ਰੁਪਏ ਦਾ ਸੂਟ ਲੈ ਕੇ ਆਇਆ, ਬਹੁਤ ਹੀ ਘੱਟ। ਹਾਂਜੀ ਭਾਜੀ, ਮਿਡਲ ਦੇ ਵਰਕ ਵਾਲਾ 950 ਦਾ। ਆ ਲਓ ਭਾਜੀ, ਆਹ ਕਲਰ ਚਾਰਟ ਨੇ ਭਾਜੀ, ਯੈਲੋ ਸਲਵਾਰ ਨਾਲ ਹੈ, ਪਿੰਕ ਸਲਵਾਰ ਨਾਲ ਹੈ, ਪੀਚ ਸਲਵਾਰ ਨਾਲ, ਤਿੰਨ ਚਾਰ ਕਲਰਾਂ ਸੈੱਟ ਹੈ।
ਅੱਛਾ, ਬਾਟਮ ਦਾ ਫਰਕ ਹੋਊਗਾ?
ਬਾਟਮ ਦਾ ਕਲਰ ਦਾ ਫਰਕ ਹੋਏਗਾ। ਫਰੰਟ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਫਰੰਟ ਬਣਿਆ ਹੋਇਆ ਹੈ। ਏ ਕਲਾਸ ਪੀਸ ਹੈ, 50% ਡਿਸਕਾਊਂਟ ਤੇ ਹੈ। ਆਰਟੀਕਲ ਬਹੁਤ ਪਿਆਰਾ ਹੈ, ਮਿਲੇਗਾ ਗੋਠੀ ਵਾਲਿਆਂ ਦੇ, ਧੋਬੀ ਬਾਜ਼ਾਰ ਬਠਿੰਡਾ। ਮੈਂ ਪ੍ਰਦੀਪ ਕੁਮਾਰ, ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ ਬਠਿੰਡਾ, ਤੁਹਾਡੇ ਵਾਸਤੇ ਲੈ ਕੇ ਆਇਆ ਕੋਟਨ ਦੇ ਸੂਟ, ਏਕੇ ਦਾ ਬ੍ਰਾਂਡ। ਸੈਂਪਲ ਚੈੱਕ ਕਰੋ ਪਹਿਲਾਂ, ਏਕੇ ਦਾ ਬ੍ਰਾਂਡ ਹੈ ਜੀ, ਬਹੁਤ ਹੀ ਪਿਆਰਾ, ਬਹੁਤ ਹੀ ਸ਼ਾਨਦਾਰ, ਬਹੁਤ ਹੀ ਖੂਬਸੂਰਤ, ਏ ਕਲਾਸ ਪੀਸ, ਏ ਕਲਾਸ ਦੁਪੱਟਾ ਜੀ। ਬਹੁਤ ਹੀ ਘੱਟ ਰੇਟਾਂ ਤੇ, ਰੇਟ ਚੈੱਕ ਕਰ ਸਕਦੇ ਹੋ, 50% ਡਿਸਕਾਊਂਟ ਤੇ ਹੈ। ਬਹੁਤ ਹੀ ਪਿਆਰਾ ਕੋਟਨ ਦਾ ਸੂਟ ਹੈ ਜੀ। ਜੇ ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਮਸ਼ਲੀਨ ਦਾ ਹੈ। ਮਸ਼ਲੀਨ ਦੇ ਦੁਪੱਟੇ ਨਾਲ ਆਇਆ ਹੈ, ਸਿਰਫ 1600 ਰੁਪਏ ਦਾ। ਚੈੱਕ ਕਰੋ ਕਿੰਨਾ ਪਿਆਰਾ ਵਰਕ ਕੱਢਿਆ ਹੋਇਆ, ਕਿੰਨਾ ਪਿਆਰਾ ਪੀਸ ਹੈ ਜੀ, ਬਿਲਕੁਲ ਡਿਫਰੈਂਟ ਤੇ ਬਿਲਕੁਲ ਹਟ ਕੇ। ਸੈਂਪਲ ਦਿਖਾ ਰਿਹਾ, ਕਲਰ ਮਿਲਣਗੇ ਚਾਰ। ਸੈਂਪਲ ਦਿਖਾ ਰਿਹਾ, ਕਲਰ ਮਿਲਣਗੇ ਚਾਰ। ਬਹੁਤ ਹੀ ਪਿਆਰਾ ਏਕੇ ਦਾ ਬ੍ਰਾਂਡ ਹੈ ਵੀਰ ਜੀ, 50% ਡਿਸਕਾਊਂਟ ਤੇ ਹੈ। ਵੀਡੀਓ ਨੂੰ ਕਰਨਾ ਵੀਰੇ ਸ਼ੇਅਰ, ਲਾਈਕ, ਕਮੈਂਟ। ਧੰਨਵਾਦ ਜੀ।
ਆਪਾਂ ਲੈ ਕੇ ਆਏ ਰਾਮਟੈਕਸ ਦਾ ਬ੍ਰਾਂਡ ਜੀ, ਬਾਟਮ ਤੇ ਵਰਕ ਵਾਲਾ, A class piece, thread the work ਹੈ। ਵਰਕ ਚੈੱਕ ਕਰ ਲਓ ਵੀਰੇ, ਬਹੁਤ ਹੀ ਸ਼ਾਨਦਾਰ ਵਰਕ ਹੈ। A class piece ਹੈ, ਬਾਟਮ ਤੇ ਵਰਕ ਹੈ, ਬਹੁਤ ਹੀ ਪਿਆਰਾ ਬ੍ਰਾਂਡ। ਤੁਹਾਨੂੰ ਪਤਾ ਹੀ ਹੈ, ਪੰਜਾਬ ਦਾ ਨੰਬਰ 1 ਬ੍ਰਾਂਡ ਹੈ ਰਾਮਟੈਕਸ। ਬੜੇ ਕਸਟਮਰ ਦੀ ਚੁਆਇਸ ਹੈ ਰਾਮਟੈਕਸ, ਬਹੁਤ ਹੀ ਪਿਆਰਾ ਬ੍ਰਾਂਡ, ਚੈੱਕ ਕਰ ਸਕਦੇ ਹੋ। ਗਲੇ ਦੀ ਟਾਈ ਪੱਟੀ ਬਣੀ ਹੋਈ ਭਾਜੀ, ਗਲੇ ਤੇ ਟਾਈ ਪੱਟੀ ਬਣੀ ਹੈ, ਘੇਰੇ ਤੇ ਵਰਕ ਹੈ, ਪਲੱਸ ਬਾਟਮ ਤੇ ਵਰਕ ਹੈ। ਜੇ ਆਪਾਂ ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਹੈ ਮਸ਼ਲੀਨ ਦਾ। ਮਸ਼ਲੀਨ ਦੇ ਦੁਪੱਟੇ ਨਾਲ ਆਰਟੀਕਲ ਬਹੁਤ ਪਿਆਰਾ ਵੀਰੇ, ਬਹੁਤ ਹੀ ਸ਼ਾਨਦਾਰ ਆਰਟੀਕਲ ਹੈ। 50% ਡਿਸਕਾਊਂਟ ਤੇ ਹੈ। ਕਲਰ ਚੈੱਕ ਕਰ ਸਕਦੇ, ਕਲਰ ਬਹੁਤ ਪਿਆਰੇ ਪਿਆਰੇ ਕਲਰ ਆਪਣੇ ਕੋਲ ਜੀ। A class piece ਨੂੰ A class ਹੀ ਕਵਾਂਗੇ ਜੀ। ਬਾਟਮ ਤੇ ਵਰਕ ਵਾਲਾ ਰਾਮਟੈਕਸ ਦਾ ਬ੍ਰਾਂਡ, 50% ਡਿਸਕਾਊਂਟ ਤੇ, ਬਹੁਤ ਹੀ ਸ਼ਾਨਦਾਰ ਆਰਟੀਕਲ, ਬਹੁਤ ਹੀ ਪਿਆਰਾ ਆਰਟੀਕਲ, ਬਹੁਤ ਹੀ ਖੂਬਸੂਰਤ ਆਰਟੀਕਲ। ਵੀਡੀਓ ਨੂੰ ਕਰ ਦਿਓ ਵੀਰੇ ਸ਼ੇਅਰ, ਲਾਈਕ, ਕਮੈਂਟ। ਧੰਨਵਾਦ ਜੀ। ਡਿਜ਼ਾਈਨ ਤੁਸੀਂ ਦੇਖ ਰਹੇ ਹੋ ਨਾ ਕੰਚਾਈ ਕਲਰ ਦਾ, ਬਹੁਤ ਹੀ ਪਿਆਰਾ ਕਲਰ ਹੈ, ਕੰਚਾਈ ਪਿੰਕ ਦੇ ਨਾਲ ਆਇਆ, ਰਾਮਟੈਕਸ ਦਾ ਬ੍ਰਾਂਡ ਹੈ। ਬਹੁਤ ਹੀ ਸ਼ਾਨਦਾਰ, ਬਹੁਤ ਹੀ ਪਿਆਰਾ ਤੇ ਬਹੁਤ ਹੀ ਖੂਬਸੂਰਤ A class piece. A class piece ਕੋ A class ਕਵਾਂਗੇ। ਬਾਟਮ ਤੇ ਹੈ ਕੱਟ ਵਰਕ ਦੀ, ਬਹੁਤ ਹੀ ਸ਼ਾਨਦਾਰ ਕੱਟ ਵਰਕ ਹੈ। ਆਹ ਕੱਟ ਵਰਕ ਹੈ ਬਾਟਮ ਦੀ, ਕੱਟ ਵਰਕ। ਰਾਮਟੈਕਸ ਦੀ ਬ੍ਰਾਂਡ ਦੀ ਗੱਲ ਕਰ ਰਿਹਾ ਮੈਂ। ਬਾਜੂ ਤੇ ਵਰਕ ਹੈ, ਬਾਟਮ ਤੇ ਵਰਕ ਹੈ, ਬਾਜੂ ਤੇ ਵੀ ਵਰਕ ਹੈ, ਬਾਟਮ ਤੇ ਵੀ ਵਰਕ ਹੈ। ਪੀਸ ਬਹੁਤ ਪਿਆਰਾ ਹੈ। ਆਹ ਬਾਟਮ ਹੈ ਜੀ, ਪਲੇਨ ਬਾਜੂ ਦਿੱਤੀ ਹੋਈ ਨਾਲ, ਬਾਜੂ ਦੇ ਉੱਪਰ ਕੱਟ ਵਰਕ ਦਿੱਤਾ ਹੋਇਆ ਹੈ। ਜਿਹੜਾ ਦੁਪੱਟਾ ਦਿੱਤਾ ਵੀਰ ਜੀ, ਮਸ਼ਲੀਨ ਦਾ ਦੁਪੱਟਾ ਦਿੱਤਾ ਹੈ। ਆਹ ਮਸ਼ਲੀਨ ਦਾ ਦੁਪੱਟਾ ਹੈ ਵੀਰ ਜੀ, ਬਹੁਤ ਹੀ ਸ਼ਾਨਦਾਰ, ਬਹੁਤ ਹੀ ਪਿਆਰਾ। ਕਲਰ ਮਿਲਣਗੇ ਚਾਰ, ਮੈਂ ਸੈਂਪਲ ਦਿਖਾ ਰਿਹਾ ਤੁਹਾਨੂੰ ਇੱਕ ਦੋ। ਮਾਰਨਿੰਗ ਦਾ ਟਾਈਮ ਹੈ। ਰਾਮਟੈਕਸ ਦਾ ਬ੍ਰਾਂਡ ਚੈੱਕ ਕਰ ਸਕਦੇ ਹੋ, ਸਿੱਕੇ ਵਨ ਚੀਜ਼ ਹੈ। ਬਸ ਵੀਰੇ, ਆਪਾਂ ਇੱਕੋ ਰਿਕੁਐਸਟ ਹੈ ਕਿ ਵੀਡੀਓ ਨੂੰ ਸ਼ੇਅਰ ਲਾਜ਼ਮੀ ਜੀ। ਮੈਂ Gothi world wide ਤੋਂ ਬੋਲ ਰਿਹਾ ਪ੍ਰਦੀਪ ਕੁਮਾਰ, ਤੁਹਾਡੇ ਵਾਸਤੇ ਲੈ ਕੇ ਆਇਆ ਕਾਟਨ ਦੇ ਸੂਟ, ਹਲਕੇ ਫੁਲਕੇ party wear, party wear suit ਲੈ ਕੇ ਆਏ, ਬਾਟਮ ਤੇ ਵਰਕ ਵਾਲੇ ਲੈ ਕੇ ਆਏ, ਲੈਸਾਂ ਨਾਲ ਜੜੇ ਹੋਏ ਲੈ ਕੇ ਆਏ, ਦੁਪੱਟਾ ਗੋਟਾ ਡੋਰੀ ਦਾ। 1050 ਦੀ ਰੇਂਜ ਚ ਘੱਟੋ ਘੱਟ ਇਹ ਡਿਜ਼ਾਈਨ ਹੈ। ਐਂਡ 'ਚ ਵੀ ਇੱਕ ਡਿਜ਼ਾਈਨ ਮਿਲੂਗਾ, ਘੱਟੋ ਘੱਟ ਐਂਡ 'ਚ ਤੁਹਾਨੂੰ 10 ਡਿਜ਼ਾਈਨ ਮਿਲਣਗੇ ਜੀ। ਇੱਕ ਡਿਜ਼ਾਈਨ ਨਹੀਂ, 10 ਡਿਜ਼ਾਈਨ ਦਊਂਗਾ 1050 ਰੁਪਏ ਚ। ਸੈਂਪਲ ਦਿਖਾ ਰਿਹਾ ਮੈਂ ਖੋਲ ਕੇ। ਆਰਟੀਕਲ ਬਹੁਤ ਪਿਆਰਾ ਹੈ, ਬਹੁਤ ਹੀ ਸ਼ਾਨਦਾਰ ਆਰਟੀਕਲ ਹੈ ਰਜਤ ਜੀ। A class piece ਹੈ, 1050 ਰੁਪਏ ਦਾ, ਜਿਹਦੀ ਬਾਟਮ ਤੇ ਵਰਕ ਵੀ ਜੀ, ਜਿਹਦੀ ਬਾਟਮ ਤੇ ਹੈ ਵਰਕ। ਆਰਟੀਕਲ ਬਹੁਤ ਪਿਆਰਾ ਹੈ, ਬਹੁਤ ਹੀ ਸੋਹਣੇ ਸੋਹਣੇ ਕਲਰ ਆਏ ਨੇ। ਜਿੰਨੇ ਕਲਰ ਆਏ ਨੇ, ਬਿਲਕੁਲ ਨਵੀਂ ਚੀਜ਼ ਆਈ ਹੈ, ਬਿਲਕੁਲ ਹਟ ਕੇ ਆਈ ਹੈ। ਇੰਨੇ ਬਹੁਤ ਹੀ ਘੱਟ ਰੇਟਾਂ ਤੇ ਲੈ ਕੇ ਆਏ ਬਾਟਮ ਤੇ ਵਰਕ ਵਾਲੇ ਸੂਟ, A class piece 1050 ਰੁਪਏ ਦਾ, 1050 ਰੁਪਏ ਦਾ। ਬਾਟਮ ਤੇ ਵਰਕ ਵਾਲੇ ਸੂਟ ਆਪਣੇ ਕੋਲ ਆ ਚੁੱਕੇ ਨੇ। ਗਰਮੀਆਂ ਤੋਹਫਾ ਆ ਚੁੱਕਿਆ, ਠੰਡਾ ਕੱਪੜਾ ਆ ਚੁੱਕਿਆ, ਕੰਫਰਟੇਬਲ ਕੱਪੜਾ ਆ ਚੁੱਕਿਆ। ਵੀਰੇ, ਵੀਡੀਓ ਨੂੰ ਕਰਨੀ ਹੈ ਸ਼ੇਅਰ, ਲਾਈਕ, ਕਮੈਂਟ। ਧੰਨਵਾਦ ਜੀ।
ਇੱਕ ਵਾਰੀ ਫੇਰ ਤੁਹਾਡੇ ਵਾਸਤੇ ਬਰਬਰੀ ਦੇ ਸੂਟ ਲੈ ਕੇ ਆਏ ਆ ਅਸੀਂ। ਬਹੁਤ ਸੋਹਣੇ ਸੂਟ ਆਏ ਆ। ਤੁਸੀਂ ਡਿਜ਼ਾਈਨ ਦੇਖੋ ਕਿੰਨਾ ਪਿਆਰਾ ਹੈ। ਬਹੁਤ ਸੋਹਣੇ ਸੂਟ ਆਏ ਆ ਸਾਡੇ ਕੋਲ। ਬਰਬਰੀ ਦਾ ਸੂਟ ਹੈ, ਬਰਬਰੀ ਦਾ ਦੁਪੱਟਾ ਹੈ। ਕਲਰ ਤੁਸੀਂ ਚੈੱਕ ਕਰੀ ਜਾਓ ਇੱਕ ਇੱਕ ਕਰਕੇ। ਕਲਰ ਬਹੁਤ ਸੋਹਣੇ ਆ ਚੁੱਕੇ ਆ ਇਹਦੇ ਵਿੱਚ। ਆ ਦੇਖੋ ਜੀ, ਸਾਰੇ ਹੀ ਨਵੇਂ ਕਲਰ ਆ ਗਏ ਨੇ। ਬਹੁਤ ਹੀ ਪਿਆਰਾ ਫੈਬਰਿਕ ਹੈ ਜੀ। ਬਰਬਰੀ ਇਸ ਟਾਈਮ ਇੱਕ ਨੰਬਰ ਚੱਲ ਰਿਹਾ ਜੀ ਸੂਟ। ਬਹੁਤ ਪਿਆਰੀ ਡਿਜ਼ਾਈਨਿੰਗ ਹੈ। ਦੁਪੱਟਾ ਵੀ ਬਰਬਰੀ ਦਾ, ਸੂਟ ਵੀ ਬਰਬਰੀ ਦਾ। ਤੇ ਤੁਸੀਂ ਕਲਰ ਦੇਖੋ ਜੀ, ਕਿੰਨੇ ਪਿਆਰੇ ਪਿਆਰੇ ਕਲਰ ਆਏ ਨੇ ਜੀ ਇਹਦੇ 'ਚ।
ਸਪੈਸ਼ਲੀ ਬਲੈਕ ਜਿਹੜੇ ਆਏ ਆ, ਉਹ ਦੋ ਆਏ ਆ ਜੀ। ਬਾਕੀ ਸ਼ੇਡ ਜਿਹੜੇ ਸਾਰੇ ਹੀ ਨਵੇਂ ਕਲਰ ਆ ਚੁੱਕੇ ਆ। ਬਰਬਰੀ ਫੈਬਰਿਕ ਦੇ ਉੱਪਰ ਬਹੁਤ ਪਿਆਰਾ ਸੂਟ ਆਇਆ ਜੀ। ਆ ਦੇਖੋ ਜੀ, ਵਰਕ ਹੋਇਆ ਹੋਇਆ ਪਰਲ ਦਾ ਸਾਰਾ। ਆ ਗਿਆ ਜੀ ਦੁਪੱਟਾ, ਬਰਬਰੀ ਦਾ ਦੁਪੱਟਾ ਰਹਿਣ ਵਾਲਾ ਹੈ। ਬਹੁਤ ਪਿਆਰਾ ਸੂਟ ਹੈ ਜੀ, ਬਹੁਤ ਪਿਆਰਾ ਸੂਟ ਜੀ। ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਸੋਹਣਾ ਸੂਟ ਆਇਆ ਆਪਣੇ ਕੋਲ। ਆ ਜਾਓ ਜੀ, ਬਹੁਤ ਪਿਆਰਾ ਸੂਟ ਆ ਚੁੱਕਿਆ। ਦੇਖੋ, ਇਹ ਪ੍ਰਿੰਟਿੰਗ ਨਹੀਂ ਹੈ, ਇਹ ਸੂਟ ਆਇਆ ਜੀ ਸਾਡੇ ਕੋਲ ਬਹੁਤ ਪਿਆਰਾ। ਦੇਖੋ ਜੀ, ਪੂਰਾ ਡਿਜ਼ਾਈਨਰ ਸੂਟ ਆ ਚੁੱਕਿਆ ਹੈ। ਗੋਰੀ ਭਾਜੀ, ਦੱਸੋ ਮਾੜਾ ਜਿਹਾ ਸੂਟ ਬਾਰੇ।
ਭਾਜੀ, ਇਹ ਬਹੁਤ ਸੋਹਣਾ ਆਰਟੀਕਲ ਆਇਆ ਮੇਰੇ ਕੋਲੇ, ਡਿਜ਼ਾਈਨਰ ਸੂਟ। ਦੁਪੱਟਾ ਵੀ ਬਹੁਤ ਸੋਹਣਾ, ਸੂਟ ਵੀ ਬਹੁਤ ਸੋਹਣਾ ਹੈ। ਰੇਟ ਦੀ ਗੱਲ ਕਰ ਲਈਏ, ਰੇਟ ਤੁਹਾਨੂੰ ਪਤਾ ਆਪਣੇ ਆ ਦੇਖੋ ਬਹੁਤ ਘੱਟ ਹੈ ਜੀ। ਸਪੈਸ਼ਲ ਆਫਰ ਲੱਗੀ ਹੈ ਛੁੱਟੀਆਂ ਦੀ। 2850 ਰੁਪਏ ਦਾ ਸੂਟ ਹੈ ਜੀ। ਇਹਦੇ 'ਚ ਚਾਰ ਡਿਜ਼ਾਈਨ ਆਏ ਆ, ਬਹੁਤ ਸੋਹਣੇ ਡਿਜ਼ਾਈਨ ਆਏ ਆ, ਕਲਰ ਵੀ ਬਹੁਤ ਸੋਹਣੇ ਆਏ ਆ, ਡਿਜ਼ਾਈਨ ਵੀ ਬਹੁਤ ਸੋਹਣੇ ਆਏ ਆ।
ਸੂਟ ਜੀ ਬਹੁਤ ਹੀ ਸ਼ਾਨਦਾਰ, ਬਹੁਤ ਹੀ ਪਿਆਰਾ। ਪਹਿਲਾਂ ਆਰਟੀਕਲ ਚੈੱਕ ਕਰੋ, ਉੱਪਰ ਹੈ ਸਾਰਾ ਹੈਂਡ ਦਾ ਵਰਕ, ਸਾਰਾ ਹੈਂਡ ਦਾ ਵਰਕ। 2850 ਰੁਪਏ ਬਰਬਰੀ ਦਾ ਸੂਟ, ਫੈਂਸੀ ਸੂਟ, ਫੈਂਸੀ ਦੁਪੱਟਾ ਬਰਬਰੀ ਦਾ, ਬਹੁਤ ਹੀ ਸ਼ਾਨਦਾਰ, ਬਹੁਤ ਹੀ ਪਿਆਰਾ ਤੇ ਬਹੁਤ ਹੀ ਖੂਬਸੂਰਤ। ਤੇ ਆਪਾਂ ਦੁਪੱਟੇ ਦੀ ਗੱਲ ਕਰੀਏ, ਬਰਬਰੀ ਦੇ ਸੂਟ ਨਾਲ ਬਰਬਰੀ ਦਾ ਦੁਪੱਟਾ, ਬਰਬਰੀ ਦੇ ਸੂਟ ਨਾਲ ਬਰਬਰੀ ਦਾ ਦੁਪੱਟਾ ਹੈ। ਕਲਰ ਮਿਲਣਗੇ ਚਾਰ, 2850 ਰੁਪਏ। ਹੈਂਡ ਵਰਕ, ਹੈਂਡ ਵਰਕ ਵੀਰੇ, ਬਰਬਰੀ ਦੇ ਸੂਟ ਦੇ ਉੱਪਰ hand work plus pearl work, hand work, pearl work, A class piece, A class ਦੁਪੱਟਾ। ਆਹ ਕਲਰ ਹੈ ਵੀਰ ਜੀ, ਕਲਰ ਬ੍ਰਾਂਡ ਮੀਨਾ ਦਾ ਮਾਲ ਹੈ, 50% ਡਿਸਕਾਊਂਟ ਤੇ ਹੈ। ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਚਾਰ ਕਲਰਾਂ ਸੈੱਟ ਹੈ, A class piece ਹੈ, A class quality ਹੈ, ਪਾਰਟੀ ਵੇਅਰ ਸੂਟ ਹੈ, ਗਰਮੀਆਂ ਦਾ ਸੂਟ ਹੈ, ਬਰਬਰੀ A class piece. ਵੀਰੇ, ਵੀਡੀਓ ਨੂੰ ਕਰ ਦਿਓ ਵੀਰੇ ਸ਼ੇਅਰ, ਲਾਈਕ, ਕਮੈਂਟ। ਧੰਨਵਾਦ ਜੀ। ਵੀਰੇ, ਜਿਹੜਾ ਆਰਟੀਕਲ ਮੈਂ ਦਿਖਾ ਰਿਹਾ, ਪਿਓਰ ਕਾਟਨ ਦਾ ਦਿਖਾ ਰਿਹਾ, 50% ਡਿਸਕਾਊਂਟ ਤੇ। ਪਹਿਲਾਂ ਤਾਂ ਫਰੰਟ ਚੈੱਕ ਕਰੋ, ਕਿੰਨਾ ਪਿਆਰਾ ਫਰੰਟ ਹੈ, ਪਲੱਸ ਉੱਪਰ ਹੈਂਡ ਦਾ ਵਰਕ ਹੈ। A class piece ਹੈ, ਗਰਮੀਆਂ ਦਾ ਤੋਹਫਾ ਹੈ, ਠੰਡਾ ਕੱਪੜਾ, ਆਰਾਮਦਾਰ ਕੱਪੜਾ ਹੈ। ਜੇ ਆਪਾਂ ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਮਸ਼ਲੀਨ ਕਾਟਨ ਦਾ ਦੁਪੱਟਾ ਹੈ ਜੀ, ਮਸ਼ਲੀਨ ਕਾਟਨ ਦਾ ਦੁਪੱਟਾ, ਬਹੁਤ ਹੀ ਪਿਆਰਾ ਤੇ ਬਹੁਤ ਹੀ ਪਿਆਰਾ ਸੂਟ ਵੀਰੇ। ਰੇਟ ਹੈ 1600, 1650 ਰੁਪਏ ਦਾ। ਬਹੁਤ ਹੀ ਪਿਆਰਾ, ਬਹੁਤ ਹੀ ਸ਼ਾਨਦਾਰ। ਇਹਦੇ ਕਲਰ ਮਿਲਣਗੇ, ਤਿੰਨ ਕਲਰ ਮਿਲਣਗੇ। ਆਰਟੀਕਲ ਬਹੁਤ ਪਿਆਰਾ, ਚਾਰ ਕਲਰ ਮਿਲਣਗੇ ਵੀਰ ਜੀ 50% ਡਿਸਕਾਊਂਟ ਤੇ। ਦੁਕਾਨ ਦੱਸਣ ਦੀ ਲੋੜ ਨਹੀਂ, ਦੁਕਾਨ ਤੁਹਾਨੂੰ ਪਤਾ ਹੈ, ਰੇਟ ਜਾਇਜ਼ ਹੈ, ਪੂਰੇ ਬਾਜ਼ਾਰ ਨਾਲੋਂ ਘੱਟ ਰੇਟ ਹੈ, 50% ਡਿਸਕਾਊਂਟ ਤੇ ਹੈ। ਜਿਹੜੀ ਮੇਰੀ ਭੈਣ ਨੇ ਘਰੇ ਕੰਮ ਸਟਾਰਟ ਕਰਨਾ ਹੈ, ਅਸੀਂ ਕੰਮ ਸਟਾਰਟ ਕਰਾ ਕੇ ਦੇਵਾਂਗੇ ਨੋਰਮਲ ਰੇਟਾਂ ਦਾ, 300, 350, 400, 500 ਰੇਟਾਂ ਦਾ। ਜਿਹੜੀ ਮੇਰੀ ਭੈਣ ਨੇ ਛੋਟਾ ਮੋਟਾ ਕੰਮ ਕਰਨਾ ਘਰੇ, ਅਸੀਂ ਕੰਮ ਵੀ ਸਟਾਰਟ ਕਰਾ ਕੇ ਦਿੰਦੇ ਹਾਂ। ਪੈਸੇ ਤੁਹਾਡੇ ਹੋਣਗੇ, ਕੰਮ ਸਟਾਰਟ ਜ਼ਿੰਮੇਵਾਰੀ ਸਾਡੀ ਹੋਏਗੀ। ਨੋਰਮਲ ਰੇਟ ਤੇ ਸੂਟ ਦੇਵਾਂਗੇ, ਕਾਟਨ ਦੇ ਸੂਟ ਦੇਵਾਂਗੇ। ਜੋ ਆਈਟਮ ਚੱਲ ਰਹੀ ਹੈ ਉਹ ਗੱਲ ਕਰ ਰਿਹਾ ਮੈਂ। ਜਿਹੜੀ ਮੇਰੀ ਭੈਣ ਨੇ ਘਰੇ ਟੇਲਰ ਮਾਸਟਰ ਦਾ ਕੰਮ ਕਰ, ਸੂਟਾਂ ਦੀ ਸਿਲਾਈ ਦਾ ਕੰਮ ਕਰਦੀ ਹੈ, ਕੋਈ ਬੁਟੀਕ ਵਾਲੀ ਭੈਣ ਹੈ, ਪਲੇਨ ਦਾ ਸਟੱਫ ਬਹੁਤ ਹੈ, ਪ੍ਰਿੰਟਰ ਦਾ ਸਟੱਫ ਬਹੁਤ ਹੈ। ਕੰਮ ਕਰੋ ਵੀਰੇ, ਦੱਬ ਕੇ ਕੰਮ ਕਰੋ ਬੇ, ਤੁਹਾਡਾ ਪੂਰਾ ਸਾਥ ਦੇਵਾਂਗੇ। ਧੰਨਵਾਦ ਜੀ।
ਜੇ ਤੁਸੀਂ ਲੈਣੀ ਬਰਬਰੀ ਮੈਚਿੰਗ ਦੁਪੱਟੇ ਨਾਲ, 1650 ਰੁਪਏ ਸੂਟ ਹੈ। ਆਰਟੀਕਲ ਚੈੱਕ ਕਰ ਸਕਦੇ ਹੋ, ਬਹੁਤ ਹੀ ਸ਼ਾਨਦਾਰ ਆਰਟੀਕਲ ਹੈ। ਏ ਕਲਾਸ ਆਰਟੀਕਲ 1650 ਰੁਪਏ ਦਾ, ਬਹੁਤ ਘੱਟ ਰੇਟਾਂ ਦਾ ਆ ਚੁੱਕਿਆ ਆਪਣੇ ਕੋਲ। ਬਰਬਰੀ ਦੇ ਸੂਟ ਨਾਲ ਬਰਬਰੀ ਦਾ ਦੁਪੱਟਾ, 3 ਮੀਟਰ ਸਲਵਾਰ ਪਲੇਨ ਪਲੱਸ ਦੁਪੱਟਾ ਬਰਬਰੀ ਦਾ, ਬਰਬਰੀ ਦੇ ਦੁਪੱਟੇ ਨਾਲ ਬਹੁਤ ਹੀ ਸੋਹਣਾ ਆਰਟੀਕਲ ਆਪਣੇ ਕੋਲ ਆ ਚੁੱਕਿਆ ਵੀਰ ਜੀ। ਰਜਤ ਭਾਜੀ, ਬਹੁਤ ਸੋਹਣਾ ਆਰਟੀਕਲ ਹੈ।
ਭਾਜੀ, ਕਲਰ ਵੀ ਹੈਗੇ ਆ?
ਕਲਰ ਵੀ ਹੈ ਭਾਜੀ, 1650 ਰੁਪਏ ਚ।
ਇੰਨੇ ਘੱਟ ਰੇਟ ਚ ਆ ਗਿਆ?
1650 ਵੀਰ ਜੀ।
ਕਿਆ ਬਾਤ ਹੈ!
1650 ਦੁਪੱਟੇ ਨਾਲ ਦੁਪੱਟਾ ਭਾਜੀ।
ਨਾਲ ਦੁਪੱਟਾ। ਉਹ ਬਿਨਾਂ ਦੁਪੱਟੇ ਤੋਂ ਮਿਲ ਰਹੇ ਆ।
ਹਾਂਜੀ ਭਾਜੀ, ਦੁਪੱਟਾ ਨਾਲ ਹੈ, ਮਸ਼ਲੀਨ ਆ ਬਰਬਰੀ ਦਾ ਸੂਟ, ਬਰਬਰੀ ਦਾ ਦੁਪੱਟਾ ਪਲੱਸ ਮਸ਼ਲੀਨ ਦੀ ਸਲਵਾਰ।
ਦਿਖਾਈਓ ਭਾਜੀ।
ਭਾਜੀ, ਕਲਰ ਆ ਵੀਰ ਜੀ।
ਕਲਰ ਦਿਖਾ ਦਿਓ।
ਇੱਕ, ਦੋ, ਤਿੰਨ, ਚਾਰ, ਪੰਜ ਕਲਰਾਂ ਸੈੱਟ ਹੈ ਵੀਰੇ।
1650।
ਪਿਆਰੇ ਪਿਆਰੇ ਕਲਰ ਹੈ, ਬਹੁਤ ਹੀ ਸ਼ਾਨਦਾਰ ਕੱਪੜਾ ਹੈ, ਬਰਬਰੀ ਇੱਕ ਨੰਬਰ ਜਾ ਰਿਹਾ ਇਸ ਟਾਈਮ। ਵੀਡੀਓ ਨੂੰ ਕਰ ਦਿਓ ਸ਼ੇਅਰ, ਲਾਈਕ, ਕਮੈਂਟ। ਸੂਟ ਤੁਸੀਂ ਦੇਖ ਰਹੇ ਹੋ ਨਾ, ਇਹ ਪਿਓਰ ਕਾਟਨ ਦਾ ਸੂਟ ਹੈ, ਲੈਸਾਂ ਨਾਲ ਜੜਿਆ ਹੋਇਆ। ਉਹ ਸਾਨਾ ਵੱਡੀ ਗੱਲ ਪਤਾ ਕੀ ਹੈ ਜੀ ਭਾਜੀ, ਬ੍ਰਾਂਡ ਦਵਾਂਗੇ ਆਪਾਂ, ਬ੍ਰਾਂਡ ਮਿਲਾ ਦਾ ਮਾਲ ਹੈ, ਏ ਕਲਾਸ ਪੀਸ ਹੈ ਜੀ। ਬ੍ਰਾਂਡ ਚੈੱਕ ਕਰ ਸਕਦੇ ਹੋ, ਸਿੱਕੇ ਵਨ ਚੀਜ਼ ਹੈ। 3 ਮੀਟਰ ਸਲਵਾਰ ਹੈ, 2.5 ਮੀਟਰ ਸ਼ਰਟ ਹੈ। ਬਹੁਤ ਹੀ ਪਿਆਰਾ ਤੇ ਬਹੁਤ ਹੀ ਸ਼ਾਨਦਾਰ ਤੇ ਦੁਪੱਟਾ ਹੈ ਭਾਜੀ ਇਹਦਾ ਮਸ਼ਲੀਨ ਦਾ, ਪ੍ਰਿੰਟਡ ਦੁਪੱਟੇ ਨਾਲ simple suit, teacher look, A class piece, A class ਦੁਪੱਟਾ, ਬਹੁਤ ਹੀ ਸ਼ਾਨਦਾਰ 2.5 ਮੀਟਰ ਦਾ ਖੁੱਲਾ ਡੁੱਲਾ ਦੁਪੱਟਾ। ਤੇ ਭਾਜੀ ਕਲਰ ਮਿਲਣਗੇ 3 ਇੰਚ, ਤਿੰਨ ਕਲਰਾਂ ਦਾ ਸੈੱਟ ਬਣ ਕੇ ਆਇਆ ਆਪਣੇ ਕੋਲ। ਜਿਵੇਂ ਵਾਈਨ ਕਲਰ ਆ ਗਿਆ, ਬਲੈਕ ਕਲਰ ਆ ਗਿਆ, ਬਲੈਕ ਵੀ ਕਹਿ ਸਕਦੇ ਆਪਾਂ, ਕਾਰਬਨ ਬਲੈਕ ਵੀ ਕਹਿ ਸਕਦੇ ਆ। ਇੱਕ ਗ੍ਰੀਨ ਕਲਰ ਆ ਗਿਆ। ਬ੍ਰਾਂਡ ਮਿਲੇਗਾ ਭਾਜੀ ਆਪਾਂ ਨੂੰ ਸਿਰਫ 1550 ਰੁਪਏ ਚ। ਆਰਟੀਕਲ ਬਹੁਤ ਪਿਆਰਾ ਹੈ ਭੈਣ ਜੀ, ਵੀਡੀਓ ਨੂੰ ਲਾਜ਼ਮੀ ਸ਼ੇਅਰ। ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਨਵੀਆਂ ਆਈਟਮਾਂ ਪਿਓਰ ਕਾਟਨ ਦੀਆਂ, ਬਹੁਤ ਹੀ ਘੱਟ ਰੇਟ ਹੈ। ਗਰਮੀਆਂ ਦੀ ਛੁੱਟੀਆਂ ਦੀ ਸਪੈਸ਼ਲ ਆਫਰ ਲੱਗ ਚੁੱਕੀ ਹੈ ਆਪਣੇ ਕੋਲ। ਆਹ ਭਾਜੀ ਰਜਤ ਭਾਜੀ ਡਿਜੀਟਲ ਹੈ ਜੀ, ਆਲ ਓਵਰ 5 ਮੀਟਰ ਸੂਟ ਹੈ ਜੀ। ਏ ਕਲਾਸ ਕੱਪੜਾ ਹੈ, ਏ ਕਲਾਸ ਕੁਆਲਿਟੀ ਹੈ। ਜੇ ਆਪਾਂ ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਬਹੁਤ ਫੈਂਸੀ ਹੈ ਜੀ। ਆਹ ਦੁਪੱਟਾ ਵੀਰ ਜੀ, ਆਹ ਦੁਪੱਟਾ ਹੈ ਜੀ, A class piece, A class quality.
Suit all over ਹੈ ਪ੍ਰਦੀਪ ਜੀ?
ਇਹ ਆਲ ਓਵਰ ਸੂਟ ਨਾਲ ਗੋਟਾ ਪੱਟੀ ਦੁਪੱਟਾ ਵੀਰੇ, ਸਭ ਨਾਲ ਵਧੀਆ ਕੁਆਲਿਟੀ, ਸਭ ਨਾਲ ਏ ਕਲਾਸ ਪੀਸ। ਆਹ ਦੁਪੱਟਾ ਵੀਰੇ, ਆਹ ਸੂਟ ਹੈ, ਆਹ ਦੂਜਾ ਕਲਰ ਆ ਗਿਆ ਵੀਰੇ, ਆਹ ਆ ਗਿਆ ਤੀਜਾ ਕਲਰ ਭਾਜੀ। ਇਹਦਾ ਰੇਟ ਹੈ ਵੀਰ ਜੀ 950 ਰੁਪਏ। ਡਿਜੀਟਲ ਪਿਓਰ ਕਾਟਨ ਦਾ ਸੂਟ ਬਹੁਤ ਹੀ ਘੱਟ ਰੇਟਾਂ ਤੇ ਫੈਂਸੀ ਦੁਪੱਟੇ ਨਾਲ। ਵੀਡੀਓ ਨੂੰ ਕਰ ਦਿਓ ਵੀਰੇ ਸ਼ੇਅਰ।
ਦੇ ਪੀਸ ਲੈ ਕੇ ਆਏ ਆ, ਪਿਓਰ ਕਾਟਨ ਦਾ ਸੂਟ ਹੈ, ਕਾਟਨ ਦੀ ਸਲਵਾਰ ਹੈ, ਕਾਟਨ ਦਾ ਹੀ ਦੁਪੱਟਾ ਆਏਗਾ ਸਰ। ਪਿਓਰ ਮਸਲੀਨ ਕਾਟਨ ਦਾ ਦੁਪੱਟਾ ਹੈ। ਰੇਟ ਦੀ ਗੱਲ ਕਰ ਲਈਏ, ਛੁੱਟੀਆਂ ਦੀ ਸਪੈਸ਼ਲ ਆਫਰ ਲੱਗੀ ਹੋਈ ਹੈ ਭਾਜੀ।
ਰੇਟ ਕੀ ਹੈ ਭਾਜੀ, ਰੇਟ?
ਰੇਟ ਸਿਰਫ 1350 ਰੁਪਏ ਭਾਜੀ, 1350 ਰੁਪਏ। ਕਾਟਨ ਦੇ ਉੱਤੇ ਵਰਕ ਹੋਇਆ ਹੋਇਆ ਭਾਜੀ, ਘੇਰੇ ਤੇ ਉੱਪਰ ਬੂਟੀ ਆਊਗੀ, ਤਿੰਨ ਕਲਰ ਆਏ ਆ ਭਾਜੀ 1350 ਰੁਪਏ ਚ।